ਪੰਜਾਬ ਦੇ ਵਿੱਚ ਭਾਵੇਂ ਬਹੁਤ ਸਾਰੇ ਇਤਿਹਾਸਿਕ ਸਥਾਨਾਂ ਬਾਰੇ ਆਪਾਂ ਜਾਣਦੇ ਹੀ ਹਾਂ, ਪਰ ਕੁਝ ਸਥਾਨਾਂ ਬਾਰੇ ਸਾਨੂੰ ਹਜੇ ਵੀ ਨਹੀਂ ਪਤਾ ਲੱਗਦਾ ਕਿ ਕਿਹੜੇ ਉਹ ਸਥਾਨ ਨੇ ਜਿੱਥੇ ਕਿ ਗੁਰੂ ਜੀ ਦੀਆਂ ਕਰਾਮਾਤਾਂ ਵਾਪਰਦੀਆਂ ਰਹਿੰਦੀਆਂ ਨੇ। ਬਹੁਤ ਸਾਰੇ ਅਜਿਹੇ ਚਮਤਕਾਰਾਂ ਬਾਰੇ ਆਪਾਂ ਨੂੰ ਪਤਾ ਵੀ ਲੱਗ ਜਾਂਦਾ, ਪਰ ਕਈਆਂ ਬਾਰੇ ਆਪਾਂ ਨੂੰ ਨੌਲੇਜ ਵੀ ਨਹੀਂ ਹੁੰਦੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਇੱਕ ਅਜਿਹੇ ਗੁਰਦੁਆਰਾ ਸਾਹਿਬ ਬਾਰੇ ਜਿੱਥੇ ਕਿ ਲੰਗਰ ਤਾਂ ਬਣਦਾ ਹੈ ਪਰ ਲੋਕਾਂ ਨੂੰ ਖਾਣ ਨੂੰ ਨਹੀਂ ਮਿਲਦਾ। ਆਪਾਂ ਭਾਵੇਂ ਹੀ ਜਾਣਦੇ ਹਾਂ ਕਿ ਗੁਰੂ ਸਾਹਿਬ ਨੇ ਪਹਿਲਾਂ ਹੀ ਇਹ ਬਚਨ ਕੀਤੇ ਹੋਏ ਨੇ ਕਿ ਪਹਿਲਾਂ ਪੰਗਤ ਫਿਰ ਸੰਗਤ। ਇਸ ਗੱਲ ਬਾਰੇ ਆਪਾਂ ਭਲੀ ਭਾਂਤ ਜਾਣਦੇ ਹਾਂ, ਪਰ ਪੰਜਾਬ ਦੇ ਵਿੱਚ ਇੱਕ ਅਜਿਹਾ ਗੁਰਦੁਆਰਾ ਸਾਹਿਬ ਵੀ ਹੈ ਜਿੱਥੇ ਕਿ ਨਾ ਤਾਂ ਲੰਗਰ ਖਾਣ ਨੂੰ ਮਿਲਦਾ ਹੈ ਤੇ ਨਾ ਹੀ ਕਿਸੇ ਪਰਿਵਾਰਕ ਜੋੜੇ ਨੂੰ, ਜੋ ਕਿ ਨਵਾਂ ਵਿਆਹਿਆ ਜੋੜਾ ਹੁੰਦਾ ਏ, ਉਹਨਾਂ ਨੂੰ ਸਰੀਰਕ ਸੰਬੰਧ ਬਣਾਉਣ ਨੂੰ ਮਿਲਦਾ ਏ। ਚਾਹੇ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਨਤਮਸਤਕ ਹੋ ਜਾਣ, ਪਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਵੀ ਸੰਬੰਧ ਨਹੀਂ ਬਣਾਉਣਾ ਤੇ ਨਾ ਹੀ ਇੱਥੇ ਕਿਸੇ ਨੂੰ ਭੋਜਨ ਛਕਣ ਨੂੰ ਮਿਲਦਾ ਏ। ਅਜਿਹਾ ਕਿਹੜਾ ਗੁਰਦੁਆਰਾ ਸਾਹਿਬ ਹੈ ਤੇ ਕਿਸ ਜਗ੍ਹਾ ਤੇ ਸਥਿਤ ਹੈ, ਆਓ ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਦੇਖਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ। ਬਹੁਤਾ ਸਮਾਂ ਨਾ ਬਤੀਤ ਕਰਦੇ ਹੋਏ ਸ਼ੁਰੂ ਕਰਦੇ ਹਾਂ ਇਸ ਦੀ ਜਾਣਕਾਰੀ ਬਾਰੇ। ਇਸ ਦੀ ਜਾਣਕਾਰੀ ਵਿੱਚ ਤੁਹਾਨੂੰ ਦੱਸ ਦਈਏ ਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਜਦੋਂ ਉਹਨਾਂ ਦੇ ਪੁੱਤਰ ਨੇ ਜਨਮ ਲਿਆ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਤਾਂ ਉਹਨਾਂ ਨੇ ਸੋਚਿਆ ਕਿ ਮੈਂ ਆਪਣੇ ਪੁੱਤਰ ਦੀ ਖੁਸ਼ੀ ਦੇ ਵਿੱਚ ਇੱਕ ਨਗਰ ਵਸਾਉਣਾ ਹੈ। ਤਾਂ ਉਹਨਾਂ ਨੇ ਉਸੇ ਸਮੇਂ ਅੰਮ੍ਰਿਤਸਰ ਤੋਂ ਥੋੜ੍ਹੀ ਕੁ ਦੂਰੀ ਤੇ ਤਰਨਤਾਰਨ ਦੇ ਵਿੱਚ ਇੱਕ ਨਗਰ ਵਸਾਉਣ ਦੀ ਸ਼ੁਰੂਆਤ ਕਰ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਸਿੱਖ ਇਸ ਦੀ ਸੇਵਾ ਵੀ ਕਰਨਗੇ। ਤਾਂ ਉਹਨਾਂ ਨੇ ਜਦੋਂ ਸਰੋਵਰ ਦੀ ਖੁਦਾਈ ਕਰਨੀ ਸ਼ੁਰੂ ਕੀਤੀ ਤਾਂ ਉਸ ਸਮੇਂ ਬਹੁਤ ਸਾਰੇ ਸਿੱਖ ਸੀ ਜੋ ਉੱਥੇ ਸੇਵਾ ਕਰਨ ਦੇ ਲਈ ਪਹੁੰਚਦੇ। ਤਾਂ ਗੁਰੂ ਸਾਹਿਬ ਇਹ ਸਭ ਦੇਖ ਕੇ ਬਹੁਤ ਖੁਸ਼ ਹੁੰਦੇ, ਪਰ ਉਹਨਾਂ ਦੇ ਵਿੱਚੋਂ ਇੱਕ ਅਜਿਹਾ ਸਿੱਖ ਸੀ ਜੋ ਕਦੇ ਵੀ ਆਪਣੀ ਸਿੱਖੀ ਨਹੀਂ ਛੱਡਦਾ ਤੇ ਨਿਤਨੇਮ ਰੋਜ਼ਾਨਾ ਹੀ ਕਰਦਾ। ਉਹ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਸੀ ਤੇ ਆਪਣੀ ਭਗਤੀ ਦੇ ਵਿੱਚ ਲੀਨ ਰਹਿੰਦਾ ਸੀ। ਉਹ ਵੀ ਉਸੇ ਸਮੇਂ ਗੁਰੂ ਅਰਜਨ ਦੇਵ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੇ ਲਈ ਉਹ ਵੀ ਉੱਥੇ ਪਹੁੰਚ ਜਾਂਦਾ। ਤੇ ਪਰ ਉਹ ਸਿੱਖ ਕੌਣ ਸੀ ਤੇ ਕਿਹੜਾ ਉਸਦਾ ਪਿੰਡ ਸੀ ਤੇ ਕੀ ਉਸਦਾ ਨਾਮ ਸੀ, ਜਾਣਾਂਗੇ ਇਸ ਵੀਡੀਓ ਦੇ ਵਿੱਚ। ਉਸ ਸਿੱਖ ਦਾ ਨਾਮ ਸਿੱਧ ਸਰਸੋਈ ਸੀ ਜੀ, ਜੋ ਕਿ ਬਹੁਤ ਲੰਮੇ ਸਮੇਂ ਤੋਂ ਨਿਤਨੇਮ ਦਾ ਪਾਠ ਕਰਦਾ ਤੇ ਜਦੋਂ ਉਸਨੂੰ ਪਤਾ ਲੱਗਿਆ ਕਿ ਮੇਰੇ ਪਿੰਡ ਦੇ ਨੇੜੇ ਗੁਰਦੁਆਰਾ ਸਾਹਿਬ ਬਣਨ ਜਾ ਰਿਹਾ ਹੈ ਜਿਸ ਦਾ ਕਿ ਨਾਮ ਤਰਨਤਾਰਨ ਸਾਹਿਬ ਹੈ। ਤਰਨਤਾਰਨ ਸਾਹਿਬ ਦੇ ਵਿੱਚ ਉਹ ਵੀ ਉੱਥੇ ਸੇਵਾ ਕਰਨ ਦੇ ਲਈ ਜਾਂਦਾ, ਪਰ ਉਹ ਹਮੇਸ਼ਾ ਆਪਣਾ ਭੋਜਨ ਘਰੋਂ ਹੀ ਛਕ ਜਾਂਦਾ ਤੇ ਉੱਥੇ ਜਾ ਕੇ ਸਾਰਾ ਦਿਨ ਸੇਵਾ ਕਰਦਾ। ਸੇਵਾ ਕਰਦੇ ਕਰਦੇ ਉਹ ਕਦੇ ਵੀ ਪੰਗਤ ਦੇ ਵਿੱਚ ਰੋਟੀ ਨਹੀਂ ਖਾਂਦਾ, ਜਿਸ ਕਰਕੇ ਸਾਰੇ ਲੋਕ ਹੈਰਾਨ ਰਹਿੰਦੇ ਕਿ ਸਾਰੇ ਤਾਂ ਇੱਥੇ ਭੋਜਨ ਛਕਦੇ ਨੇ, ਪਰ ਇਹ ਅਜਿਹਾ ਸਿੱਖ ਹੈ ਜੋ ਕਿ ਇੱਥੇ ਭੋਜਨ ਕਿਉਂ ਨਹੀਂ ਛਕਦਾ। ਉਹ ਹਮੇਸ਼ਾ ਘਰੋਂ ਹੀ ਭੋਜਨ ਛਕ ਕੇ ਆਉਂਦਾ ਸੀ। ਸਿੱਧ ਸਰਸੋਈ ਜੀ ਦੇ ਇਹ ਬਹੁਤ ਜ਼ਿਆਦਾ ਵੱਡੀ ਸ਼ਲਾਘਾ ਵਾਲੀ ਗੱਲ ਸੀ ਕਿ ਉਹ ਸਵੇਰ ਤੋਂ ਸ਼ਾਮ ਇੱਥੇ ਸੇਵਾ ਕਰਦਾ, ਪਰ ਫਿਰ ਵੀ ਉਹ ਭੋਜਨ ਘਰੋਂ ਹੀ ਛਕ ਕੇ ਆਉਂਦਾ। ਇੱਕ ਦਿਨ ਕੀ ਹੋਇਆ ਕਿ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਦੇਖ ਰਹੇ ਸੀ ਤੇ ਕਹਿ ਰਹੇ ਸੀ ਕਿ ਕਿਸ ਤਰ੍ਹਾਂ ਸਾਰੇ ਲੋਕ ਆਪਣੀ ਸੇਵਾ ਕਰ ਰਹੇ ਨੇ ਤੇ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਖੁਸ਼ੀ ਦੇਣੀ ਹੈ। ਤਾਂ ਉਸੇ ਹੀ ਸਮੇਂ ਇੱਕ ਕੋਹੜੀ ਉਹਨਾਂ ਦੇ ਕੋਲ ਜਦੋਂ ਪਹੁੰਚਦਾ ਹੈ ਤਾਂ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਅੱਗੇ ਅਰਦਾਸ ਕਰਦਾ ਹੈ ਕਿ ਤੁਸੀਂ ਆਪਣੇ ਪਹਿਲੇ ਜਾਮੇ ਦੇ ਵਿੱਚ ਬਹੁਤ ਸਾਰੇ ਰੋਗ ਕੱਟੇ ਨੇ ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਦੇ ਵੇਲੇ ਵੀ ਤੁਸੀਂ ਇੱਕ ਪ੍ਰੇਮੀ ਜੋੜੇ ਦਾ ਰੋਗ ਜੋ ਕਿ ਕੋਹੜ ਦਾ ਰੋਗ ਸੀ ਉਹ ਵੀ ਕੱਟਿਆ ਏ ਅਤੇ ਅੱਜ ਮੈਂ ਵੀ ਇੱਥੇ ਬਹੁਤ ਦੁਖੀ ਹਾਂ। ਮੈਨੂੰ ਇਹ ਕੋਹੜ ਦਾ ਰੋਗ ਬਹੁਤ ਲੰਮੇ ਸਮੇਂ ਤੋਂ ਲੱਗਿਆ ਹੋਇਆ, ਜਿਸ ਦਾ ਕਿ ਮੈਂ ਦੁੱਖ ਨਹੀਂ ਸਹਾਰ ਸਕਦਾ, ਮੈਨੂੰ ਬਹੁਤ ਪੀੜ ਹੁੰਦੀ ਹੈ। ਜਿਸ ਕਰਕੇ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਅੱਗੇ ਉਹ ਅਰਦਾਸ ਕਰਨ ਲੱਗਿਆ ਅਤੇ ਕਹਿਣ ਲੱਗਿਆ ਕਿ ਤੁਸੀਂ ਮੇਰਾ ਇਹ ਰੋਗ ਕੱਟ ਦਿਓ। ਤਾਂ ਉਸੇ ਸਮੇਂ ਗੁਰੂ ਸਾਹਿਬ ਨੇ ਹਰੇਕ ਸਿੱਖ ਨੂੰ ਆਵਾਜ਼ ਲਗਾਉਣੀ ਸ਼ੁਰੂ ਕਰ ਦਿੱਤੀ। ਤਾਂ ਉਸੇ ਸਮੇਂ ਗੁਰੂ ਅਰਜਨ ਦੇਵ ਜੀ ਨੇ ਸਾਰੇ ਸਿੱਖਾਂ ਦੇ ਵਿੱਚੋਂ ਆਵਾਜ਼ ਲਗਾਉਣੀ ਸ਼ੁਰੂ ਕਰ ਦਿੱਤੀ ਕਿ ਜਿਹੜਾ ਕੋਈ ਸਿੱਖ ਹੈ ਜੋ ਕਿ ਇੱਥੇ ਪੰਗਤ ਦੇ ਵਿੱਚ ਭੋਜਨ ਨਹੀਂ ਛਕਦਾ, ਉਹ ਮੇਰੇ ਸਾਹਮਣੇ ਆਓ। ਗੁਰੂ ਸਾਹਿਬ ਨੇ ਪਹਿਲੀ ਆਵਾਜ਼ ਲਗਾਈ, ਫਿਰ ਦੂਜੀ ਆਵਾਜ਼ ਲਗਾਈ ਅਤੇ ਫਿਰ ਤੀਜੀ ਆਵਾਜ਼ ਲਗਾਈ, ਕੋਈ ਵੀ ਸਿੱਖ ਅੱਗੇ ਨਹੀਂ ਆਇਆ। ਤਾਂ ਉਸੇ ਸਮੇਂ ਗੁਰੂ ਅਰਜਨ ਦੇਵ ਜੀ ਨੇ ਸਿੱਧਸਰ ਸੋਈ ਜੀ ਨੂੰ ਆਵਾਜ਼ ਲਗਾਈ ਅਤੇ ਕਿਹਾ ਕਿ ਸਿੱਧਸਰ ਸਾਈਂ ਜੀ, ਤੁਸੀਂ ਅੱਗੇ ਆਓ, ਤੁਸੀਂ ਹਮੇਸ਼ਾ ਹੀ ਘਰੋਂ ਭੋਜਨ ਛਕ ਕੇ ਆਉਂਦੇ ਹੋ। ਤਾਂ ਉਸੇ ਸਮੇਂ ਸਾਈਂ ਜੀ ਸੋਚਣ ਲੱਗੇ ਕਿ ਗੁਰੂ ਸਾਹਿਬ ਨੂੰ ਇਹ ਸਭ ਕਿਵੇਂ ਪਤਾ ਏ। ਤਾਂ ਗੁ ਉਹਨਾਂ ਨੇ ਕਿਹਾ ਕਿ ਨਹੀਂ ਸਾਈਂ ਜੀ, ਮੈਨੂੰ ਤਾਂ ਲੱਗਦਾ ਏ ਕਿ ਤੁਸੀਂ ਹੀ ਹੋ ਜੋ ਕਿ ਹਮੇਸ਼ਾ ਘਰੋਂ ਭੋਜਨ ਛਕ ਕੇ ਆਉਂਦੇ ਹੋ ਅਤੇ ਕਦੇ ਵੀ ਪੰਗਤ ਦੇ ਵਿੱਚੋਂ ਭੋਜਨ ਨਹੀਂ ਛਕਦੇ। ਤਾਂ ਸਾਈਂ ਜੀ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਮੈਂ ਤਾਂ ਇੱਕ ਨਿਮਾਣਾ ਜਿਹਾ ਸਿੱਖ ਹਾਂ, ਮੈਨੂੰ ਲੱਗਦਾ ਕਿ ਇੱਥੇ ਹੋਰ ਵੀ ਸਿੱਖ ਹੋਣਗੇ ਜੋ ਘਰੋਂ ਭੋਜਨ ਛਕ ਕੇ ਆਉਂਦੇ ਹੋਣਗੇ ਅਤੇ ਪੰਗਤ ਦੇ ਵਿੱਚੋਂ ਭੋਜਨ ਨਹੀਂ ਛਕਦੇ। ਤਾਂ ਉਸੇ ਸਮੇਂ ਗੁਰੂ ਅਰਜਨ ਦੇਵ ਜੀ ਨੇ ਕਿਹਾ, ਭਾਵੇਂ ਕਿ ਸਿੱਖ ਤਾਂ ਬਹੁਤ ਨੇ, ਪਰ ਤੁਸੀਂ ਇੱਕ ਅਜਿਹੇ ਸਿੱਖ ਹੋ ਜੋ ਕਿ ਕਦੇ ਵੀ ਆਪਣਾ ਨਿਤਨੇਮ ਨਹੀਂ ਛੱਡਦੇ ਅਤੇ ਹਮੇਸ਼ਾ ਪੰਗਤ ਦੇ ਵਿੱਚੋਂ ਭੋਜਨ ਵੀ ਨਹੀਂ ਛਕਦੇ, ਜਿਸ ਕਰਕੇ ਮੈਂ ਤੁਹਾਨੂੰ ਹੀ ਬੁਲਾਇਆ ਹੈ ਅਤੇ ਤੁਸੀਂ ਹੀ ਹੋ ਜਿਸ ਨੇ ਕਿ ਇਸ ਕੋਹੜੀ ਦਾ ਰੋਗ ਠੀਕ ਕਰਨਾ ਹੈ। ਤਾਂ ਉਸੇ ਸਮੇਂ ਸਾਈਂ ਜੀ ਨੇ ਕਿਹਾ ਕਿ ਗੁਰੂ ਸਾਹਿਬ, ਤੁਸੀਂ ਇਹ ਕੀ ਬੋਲ ਰਹੇ ਹੋ, ਮੈਂ ਇਸ ਦਾ ਰੋਗ ਕਿਵੇਂ ਠੀਕ ਕਰ ਸਕਦਾ ਹਾਂ, ਤੁਸੀਂ ਤਾਂ ਵੱਡੀ ਕਰਨੀ ਵਾਲੇ ਹੋ, ਮੈਂ ਇਸ ਦਾ ਰੋਗ ਨਹੀਂ ਠੀਕ ਕਰ ਸਕਦਾ। ਤਾਂ ਗੁਰੂ ਸਾਹਿਬ ਨੇ ਉਸਨੂੰ ਪਹਿਲੀ ਆਵਾਜ਼ ਦੇ ਵਿੱਚ ਕਿਹਾ ਕਿ ਤੁਸੀਂ ਆਪਣਾ ਪੱਲਾ ਦਿਓ ਅਤੇ ਇਸ ਨੂੰ ਠੀਕ ਕਰੋ, ਪਰ ਉਸ ਸਮੇਂ ਵੀ ਸਾਈਂ ਜੀ ਖੜ੍ਹੇ ਰਹੇ ਅਤੇ ਦੂਜੀ ਵਾਰ ਫਿਰ ਕਿਹਾ ਤਾਂ ਸਾਈਂ ਜੀ ਫਿਰ ਵੀ ਖੜ੍ਹੇ ਰਹੇ। ਜਦੋਂ ਤੀਜੀ ਵਾਰ ਕਿਹਾ ਤਾਂ ਸਾਈਂ ਜੀ ਨੇ ਉਸੇ ਸਮੇਂ ਉਸ ਕੋਹੜੀ ਦੇ ਰੋਗ ਦੇ ਉੱਪਰ ਆਪਣਾ ਪੱਲਾ ਛੁਹਾ ਦਿੱਤਾ, ਜਿਸ ਦੇ ਨਾਲ ਉਹ ਕੋਹੜੀ ਬਿਲਕੁਲ ਠੀਕ ਹੋ ਗਿਆ। ਤਾਂ ਉਸੇ ਸਮੇਂ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤੇ ਕਿ ਤੁਹਾਡੀਆਂ ਤਾਂ ਪੀੜ੍ਹੀਆਂ ਤੱਕ ਵੀ ਤੁਹਾਡੇ ਪੱਲੇ ਦੇ ਛੋਹ ਦੇ ਨਾਲ ਸਾਰਿਆਂ ਦੇ ਰੋਗ ਠੀਕ ਹੋ ਜਾਣਗੇ। ਇਸੇ ਤਰ੍ਹਾਂ ਅੱਜ ਇੱਕ ਗੁਰਦੁਆਰਾ ਸਾਹਿਬ ਪਿੰਡ ਚੰਬਲ ਦੇ ਵਿੱਚ ਬਣਿਆ ਹੋਇਆ ਹੈ, ਜੋ ਕਿ ਸਿੱਧਸਰ ਸਾਈਂ ਜੀ ਦੇ ਨਾਮ 'ਤੇ ਬਣਿਆ ਹੋਇਆ। ਅਤੇ ਉਸ ਤੋਂ ਬਾਅਦ ਸਾਈਂ ਜੀ ਨੇ ਕਿਹਾ ਕਿ ਮੈਂ ਤਾਂ ਇੱਕ ਨਿਮਾਣਾ ਜਿਹਾ ਸਿੱਖ ਹਾਂ, ਤੁਹਾਡੇ ਗੁਰੂ ਦੇ ਸਿੱਖ ਜਦੋਂ ਮੇਰੇ ਸ਼ਰਨ ਦੇ ਵਿੱਚ ਆਇਆ ਕਰਨਗੇ, ਜਿਨ੍ਹਾਂ ਦੇ ਕਿ ਮੈਂ ਰੋਗ ਠੀਕ ਕਰਿਆ ਕਰੂੰਗਾ, ਮੇਰੇ ਕੋਲ ਇੰਨਾ ਕੁਝ ਨਹੀਂ ਹੈ ਕਿ ਮੈਂ ਉਹਨਾਂ ਨੂੰ ਭੋਜਨ ਖਵਾ ਸਕਾਂ। ਤਾਂ ਉਹਨਾਂ ਸਮੇਂ ਗੁਰੂ ਜੀ ਨੇ ਇਹੀ ਕਿਹਾ ਕਿ ਜਦੋਂ ਵੀ ਤੁਹਾਡੀ ਸ਼ਰਨ ਦੇ ਵਿੱਚ ਕੋਈ ਠੀਕ ਹੋਣ ਦੇ ਲਈ ਆਏਗਾ ਤਾਂ ਉਹ ਭੋਜਨ ਹਮੇਸ਼ਾ ਘਰੋਂ ਹੀ ਛਕ ਕੇ ਆਏਗਾ ਅਤੇ ਉਸਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਭੋਜਨ ਛਕਣ ਨੂੰ ਨਹੀਂ ਮਿਲੇਗਾ। ਇਸੇ ਲਈ ਇਸ ਗੁਰਦੁਆਰਾ ਸਾਹਿਬ ਦੀ ਮਹਾਨਤਾ ਦੇ ਵਿੱਚ ਇਹੀ ਕਿਹਾ ਜਾਂਦਾ ਹੈ। ਤਾਂ ਉਸ ਸਮੇਂ ਤੋਂ ਬਾਅਦ ਉੱਥੇ ਪਿੰਡ ਦੇ ਵਿੱਚ ਕੋਈ ਵੀ ਲੰਗਰ ਛਕਣ ਨੂੰ ਨਹੀਂ ਮਿਲਦਾ। ਉਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕੋਈ ਰੋਗੀ ਆਪਣਾ ਰੋਗ ਠੀਕ ਕਰਨ ਦੇ ਲਈ ਆਉਂਦਾ ਹੈ ਤਾਂ ਗੁਰੂ ਸਾਹਿਬ ਦੇ ਪੱਲੇ ਨੂੰ ਛੁਹਾ ਕੇ ਆਪਣੇ ਰੋਗ ਤੋਂ ਮੁਕਤ ਹੋ ਜਾਂਦਾ ਹੈ। ਅਤੇ ਉੱਥੇ ਇੱਕ ਮਹਾਨਤਾ ਵੀ ਹੈ ਕਿ ਜਿਹੜਾ ਵੀ ਕੋਈ ਉੱਥੇ ਨਵਾਂ ਜੋੜਾ ਰੋਗ ਨੂੰ ਲੈ ਕੇ ਆਉਂਦਾ ਹੈ ਤਾਂ ਉਸ ਤੋਂ ਬਾਅਦ ਉਹ ਚਾਲੀ ਦਿਨ ਸਰੀਰਕ ਸੰਬੰਧ ਨਹੀਂ ਬਣਾ ਸਕਦਾ ਅਤੇ ਹਰੇਕ ਇੱਥੇ ਚਮੜੀ ਦੇ ਰੋਗ ਬਿਲਕੁਲ ਠੀਕ ਹੋ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਉੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਜਾਂ ਨਹੀਂ? ਇੱਥੇ ਬਹੁਤ ਸਾਰੇ ਚਮਤਕਾਰ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਤੇ ਹੋਰ ਵੀ ਕਈ ਗੁਰਦੁਆਰਾ ਸਾਹਿਬ ਨੇ ਜਿੱਥੇ ਕਿ ਅਜਿਹੇ ਬਹੁਤ ਸਾਰੇ ਚਮਤਕਾਰ ਹੁੰਦੇ ਨੇ, ਪਰ ਉਹਨਾਂ ਬਾਰੇ ਸਾਨੂੰ ਜਾਣਕਾਰੀ ਨਹੀਂ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਨਵੀਂ ਜਾਣਕਾਰੀ ਵਧੀਆ ਲੱਗੀ ਹੋਏਗੀ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋਗੇ ਤਾਂ ਕਿ ਕਿਸੇ ਦਾ ਰੋਗ ਵੀ ਠੀਕ ਹੋ ਸਕੇ ਤੇ ਕਿਸੇ ਨੂੰ ਨਵੀਂ ਜਾਣਕਾਰੀ ਵੀ ਮਿਲ ਸਕੇ। ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।